ਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚੌਪਈ ਪ੍ਰਣਮਵਾਦ ਏਕੰਕਾਰ ਜਲ ਥਲ ਮਹੀਲ ਕੀ ਉਹ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ 10 ਜੋਤ ਪ੍ਰਕਾਸੀ ਹਸਤ ਕੀਟ ਕੇ ਵਿੱਚ ਸਮਾਨਾ ਰਾਵ ਰੰਕ ਜੇ ਇੱਕ ਸਰ ਜਾਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰਜਾਮੀ ਅਲਖ ਰੂਪ ਅਚੈਨ ਭੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂੰ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਵਿਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਧਰਵ ਜਾਚਰ ਚੈ ਸੁਭਚਾਰਾ ਉਤ ਪਵਿੱਖ ਭਵਾਨ ਕਹਾਣੀ ਕਟ-ਕਟ ਕੇ ਪਟ-ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਹਾਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਬਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਤਿਹਾਇਓ ਕਾਲ ਫਾਸ ਕੇ ਵਿਚ ਨਾਇਓ ਇਕੋ ਅੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਏ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚਉਪਈ ਪ੍ਰਣਮਵਾਦ ਏਕੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟਕੇ ਵਿੱਚ ਸਮਾਨਾ ਰਾਵ ਰੰਕ ਜੇ ਇਕ ਸਰਜਾਨਾ ਅਦਵੈ ਅਲਖ ਪੁਰਖ ਅਭਗਾਮੀ ਸਭ ਘਟ ਘਟ ਕੇ ਅੰਤਰਜਾਮੀ ਅਲਖ ਰੂਪ ਅਚੈਨ ਭੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਵਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਘਟ ਘਟ ਕੇ ਪਟ ਪਟ ਗਈ ਜਾਨੀ ਤਾਤ ਮਾਤ ਜੇ ਜਾਤ ਨਾ ਜਾਤਾ ਏਕ ਰੰਗ ਕਾਹੂ ਨਹੀਂ ਰਾਤਾ ਸਰਬ ਜੋਤ ਕੇ ਵਿੱਚ ਸਮਾਨਾ ਸਭ ਹੂ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਬਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਅਬਗਤ ਦੇਵ ਅਛੈ ਅਨਪਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿੰਨ ਧਾਇਓ ਕਾਲ ਪਾਸ ਕੇ ਵਿਚਨਾਇਓ ਬਲਸਾ ਵਾਹਿਗੁਰੂ ਜੀ ਕੀ ਫਤਿਹ ਇਕੋ ਅੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤਿ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਉ ਪ੍ਰਸਾਦ ਚਉਪਈ ਪ੍ਰਣਮਵਾਦ ਏਕੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟ ਕੇ ਵਿੱਚ ਸਮਾਨਾ ਰਾਵ ਰੰਕ ਜੇ ਇੱਕ ਸਰ ਜਾਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰ ਜਾਮੀ ਅਲਖ ਰੂਪ ਅਛੈ ਅਨਪੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਪਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਘਟ ਘਟ ਕੇ ਪਟ ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਤ ਏਕ ਰੰਗ ਕਾ ਹੂੰ ਨਹੀਂ ਰਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਭਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੋਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਤਿਹਾਇਓ ਕਾਲ ਫਾਸ ਕੇ ਵਿਚ ਨਾਇਓ ਇਕੋ ਅੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਏ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਰਤ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਉ ਪ੍ਰਸਾਦ ਚਉਪਈ ਪ੍ਰਣਮਵਾਦ ਇਕੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟ ਕੇ ਬੀਚ ਸਮਾਨਾ ਰਾਵ ਰੰਕ ਜੇ ਇਕ ਸਰਜਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰ ਜਾਮੀ ਅਲਖ ਰੂਪ ਅਛੈ ਅਨਪੇਖਾ ਰਾਗ ਰੰਗ ਜੇ ਰੂਪ ਨ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨ ਪਾਤਾ ਸਤਰ ਮਿੱਤਰ ਜੇ ਤਾਤ ਨ ਮਾਤਾ ਸਭ ਤੇ ਦੂਰ ਸਬੰਤੇ ਨੇਰਾ ਜਾਲਤਾਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਵਿਸ਼ਨੰ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚੈ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਕਟ ਕਟ ਕੇ ਪਟ ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਹਾਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਬਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਅਬਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਤਿਹਾਇਓ ਕਾਲ ਪਾਸ ਕੇ ਵਿਚਨਾਇਓ ਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚਉਪਈ ਪ੍ਰਣਮਵਾਦ ਏਕੰਕਾਰ ਜਲ ਥਲ ਮਹੀਲ ਕੀ ਉਹ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ 10 ਜੋਤ ਪ੍ਰਕਾਸੀ ਹਸਤ ਕੀਟ ਕੇ ਵਿੱਚ ਸਮਾਨਾ ਰਾਵ ਰੰਕ ਜੇ ਇੱਕ ਸਰ ਜਾਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰਜਾਮੀ ਅਲਖ ਰੂਪ ਅਚੈਨ ਭੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂੰ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਵਿਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਧਰਵ ਜਾਚਰ ਚੈ ਸੁਭਚਾਰਾ ਉਤ ਪਵਿੱਖ ਭਵਾਨ ਕਹਾਣੀ ਕਟ-ਕਟ ਕੇ ਪਟ-ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਹਾਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਬਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਤਿਹਾਇਓ ਕਾਲ ਫਾਸ ਕੇ ਵਿਚ ਨਾਇਓ ਇਕੋ ਅੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਏ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚਉਪਈ ਪ੍ਰਣਮਵਾਦ ਏਕੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟਕੇ ਵਿੱਚ ਸਮਾਨਾ ਰਾਵ ਰੰਕ ਜੇ ਇਕ ਸਰਜਾਨਾ ਅਦਵੈ ਅਲਖ ਪੁਰਖ ਅਭਗਾਮੀ ਸਭ ਘਟ ਘਟ ਕੇ ਅੰਤਰਜਾਮੀ ਅਲਖ ਰੂਪ ਅਚੈਨ ਭੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਵਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਵਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਵਿਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਧਰਵ ਜਾਚ ਰਚੈ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਕਟ ਕਟ ਕੇ ਪਟ ਪਟ ਕੀ ਜਾਨੀ ਤਾਤਮਾਤ ਜੇ ਜਾਤ ਨਾ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਭਗਤ ਅਬਦੂਤਾ ਜਾਤ ਪਾਤ ਜੇ ਚਿਹਨ ਨਾ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੋਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਤਿਹਾਇਓ ਕਾਲ ਪਾਸ ਕੇ ਵਿਚ ਨਾਇਓ ਅਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚਉਪਈ ਪ੍ਰਣਮਵਾਦ ਇਕੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟ ਕੇ ਵਿੱਚ ਸਮਾਨਾ ਰਾਵ ਰੰਕ ਜੇ ਇੱਕ ਸਰ ਜਾਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰ ਜਾਮੀ ਅਲਖ ਰੂਪ ਅਛੈ ਅਨਪੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਪਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਘਟ ਘਟ ਕੇ ਪਟ ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਤ ਏਕ ਰੰਗ ਕਾ ਹੂੰ ਨਹੀਂ ਰਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਭਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿੰਨ ਧਾਇਓ ਕਾਲ ਪਾਸ ਕੇ ਵਿਚਨਾਇਓ ਇਕ ਓੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਰਤ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਉ ਪ੍ਰਸਾਦ ਚਉਪਈ ਪ੍ਰਣਮਵਾਦ ਇਕੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟ ਕੇ ਬੀਚ ਸਮਾਨਾ ਰਾਵ ਰੰਕ ਜੇ ਇਕ ਸਰਜਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰ ਜਾਮੀ ਅਲਖ ਰੂਪ ਅਛੈ ਅਨਪੇਖਾ ਰਾਗ ਰੰਗ ਜੇ ਰੂਪ ਨ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨ ਪਾਤਾ ਸਤਰ ਮਿੱਤਰ ਜੇ ਤਾਤ ਨ ਮਾਤਾ ਸਭ ਤੇ ਦੂਰ ਸਬੰਤੇ ਨੇਰਾ ਜਾਲਤਾਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਵਿਸ਼ਨੰ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚੈ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਕਟ ਕਟ ਕੇ ਪਟ ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਹਾਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਭਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਅਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਧਾਇਓ ਕਾਲ ਪਾਸ ਕੇ ਵਿਚਨਾਯੋ ਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚੌਪਈ ਪ੍ਰਣਮਵਾਦ ਏਕੰਕਾਰ ਜਲ ਥਲ ਮਹੀਲ ਕੀ ਉਹ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ 10 ਜੋਤ ਪ੍ਰਕਾਸੀ ਹਸਤ ਕੀਟ ਕੇ ਵਿੱਚ ਸਮਾਨਾ ਰਾਵ ਰੰਕ ਜੇ ਇੱਕ ਸਰ ਜਾਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰਜਾਮੀ ਅਲਖ ਰੂਪ ਅਚੈਨ ਭੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂੰ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਵਿਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਧਰਵ ਜਾਚਰ ਚੈ ਸੁਭਚਾਰਾ ਤਉ ਭਵਿਖ ਭਵਾਨ ਕਹਾਣੀ ਕਟ-ਕਟ ਕੇ ਪਟ-ਪਟ ਗਈ ਜਾਨੀ ਤਾ ਆਤਮਾ ਜੇ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਹਾਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਬਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿਨ ਤਿਹਾਇਓ ਕਾਲ ਫਾਸ ਕੇ ਵਿਚ ਨਾਇਓ ਇਕੋ ਅੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਏ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋ ਜੀ ਦੀ ਰਤ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚੌਪਈ ਪ੍ਰਣਮਵਾਦ ਏਕ ਅੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸੀ ਹਸਤ ਕੀਟਕੇ ਵਿੱਚ ਸਮਾਨਾ ਰਾਵ ਰੰਕ ਜੇ ਇਕ ਸਰਜਾਨਾ ਅਦਵੈ ਅਲਖ ਪੁਰਖ ਅਭਗਾਮੀ ਸਭ ਘਟ ਘਟ ਕੇ ਅੰਤਰਜਾਮੀ ਅਲਖ ਰੂਪ ਅਚੈਨ ਭੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਵਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਭਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਡ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਘਟ ਘਟ ਕੇ ਪਟ ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਾਤ ਨਾ ਜਾਤਾ ਏਕ ਰੰਗ ਕਾ ਹੂੰ ਨਹੀਂ ਰਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਭਗਤ ਅਬਦੂਤਾ ਜਾਤ ਪਾਤ ਜੇ ਚਿਹਨ ਨਾ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿੰਨ ਧਾਇਓ ਕਾਲ ਪਾਸ ਕੇ ਵਿਚਨਾਇਓ ਬਲਸਾ ਵਾਹਿਗੁਰੂ ਜੀ ਕੀ ਫਤਿਹ ਇਕੋ ਅੰਕਾਰ ਸਤਗੁਰ ਪ੍ਰਸਾਦ ਅਕਾਲ ਉਸਤਤਿ ਸ੍ਰੀ ਭਗਉਤੀ ਜੀ ਸਹਾਇ ਉਤਾਰ ਖਾਸੇ ਦਸਖਤ ਕਾ ਪਾਤਸ਼ਾਹੀ ਦਸਵੀਂ ਅਕਾਲ ਪੁਰਖ ਕੀ ਰੱਛਾ ਹਮਨੈ ਸਰਬ ਲੋਕ ਕੀ ਰੱਛਿਆ ਹਮਨੈ ਸਰਬ ਕਾਲ ਜੀ ਦੀ ਰੱਛਿਆ ਹਮਨੈ ਸਰਬ ਲੋਕ ਜੀ ਦੀ ਰਤ ਸਦਾ ਰੱਛਿਆ ਹਮਨੈ ਆਗੇ ਲਿਖਾਰੀ ਕੇ ਦਸਖਤ ਤਵ ਪ੍ਰਸਾਦ ਚੌਪਈ ਪ੍ਰਣਮਵਾਦ ਏਕ ਅੰਕਾਰ ਜਲ ਥਲ ਮਹੀਲ ਕੀਓ ਪਸਾਰਾ ਆਦ ਪੁਰਖ ਅਬਿਗਤ ਅਬਿਨਾਸੀ ਲੋਕ ਚਤਰ ਦਸ ਜੋਤ ਪ੍ਰਕਾਸ਼ੀ ਹਸਤ ਕੀਟ ਕੇ ਵਿੱਚ ਸਮਾਨਾ ਰਾਵ ਰੰਕ ਜੇ ਇੱਕ ਸਰ ਜਾਨਾ ਅਦਵੈ ਅਲਖ ਪੁਰਖ ਅਭਿਗਾਮੀ ਸਭ ਘਟ ਘਟ ਕੇ ਅੰਤਰ ਜਾਮੀ ਅਲਖ ਰੂਪ ਅਛੈ ਅਨਪੇਖਾ ਰਾਗ ਰੰਗ ਜੇ ਰੂਪ ਨਾ ਰੇਖਾ ਬਰਨ ਚਿਹਨ ਸਭ ਹੂ ਤੇ ਨਿਆਰਾ ਆਦ ਪੁਰਖ ਅਦਵੈ ਅਬਿਕਾਰਾ ਬਰਨ ਚਿਹਨ ਜੇ ਜਾਤ ਨਾ ਪਾਤਾ ਸਤਰ ਮਿੱਤਰ ਜੇ ਤਾਤ ਨਾ ਮਾਤਾ ਸਭ ਤੇ ਦੂਰ ਸਬਨ ਤੇ ਨੇਰਾ ਜਲ ਥਲ ਮਹੀਲ ਜਾਏ ਬਸੇਰਾ ਅਨਹਦ ਰੂਪ ਅਨਾਹਦ ਬਾਨੀ ਚਰਨ ਸਰਨ ਜਹ ਬਸਤ ਪਵਾਨੀ ਬ੍ਰਹਮਾ ਬਿਸਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ ਕੋਟ ਇੰਦਰ ਉਪ ਇੰਦਰ ਬਣਾਏ ਬ੍ਰਹਮਾ ਰੁਦਰ ਉਪਾਏ ਖਪਾਏ ਲੋਕ ਚਤਰ ਦਸ ਖੇਲ ਰਚਾਇਓ ਬਹੁਰ ਆਪ ਹੀ ਬੀਚ ਮਿਲਾਇਓ ਦਾਨਵ ਦੇਵ ਫਨਿੰਦ ਅਪਾਰਾ ਗੰਦਰਵ ਜਾਚਰ ਚ ਸੁਭਚਾਰਾ ਭੂਤ ਭਵਿੱਖ ਭਵਾਨ ਕਹਾਣੀ ਘਟ ਘਟ ਕੇ ਪਟ ਪਟ ਗਈ ਜਾਨੀ ਤਾਤਮਾਤ ਜੇ ਜਾਤ ਨਾ ਜਤ ਏਕ ਰੰਗ ਕਾ ਹੂੰ ਨਹੀਂ ਰਤਾ ਸਰਬ ਜੋਤ ਕੇ ਬੀਚ ਸਮਾਨਾ ਸਭ ਹੂੰ ਸਰਬ ਠੌਰ ਪਹਿਚਾਨਾ ਕਾਲ ਰਹਿਤ ਅਨਕਾਲ ਸਰੂਪਾ ਅਲਖ ਪੁਰਖ ਅਭਗਤ ਅਬਦੂਤਾ ਜਾਤ ਪਾਤ ਜੇ ਚਿਹਨ ਨ ਬਰਨਾ ਆ ਭਗਤ ਦੇਵ ਅਛੈ ਅਨ ਭਰਮਾ ਸਭ ਕੋ ਕਾਲ ਸਬਨ ਕੋ ਕਰਤਾ ਰੋਗ ਸੋਗ ਦੁਖਨ ਕੋ ਹਰਤਾ ਏਕ ਜਿਤ ਜੈ ਇਕ ਛਿੰਨ ਧਿਆਇਓ ਕਾਲ ਪਾਸ ਕੇ ਵਿਚਨਾਇਓ ਹਲਸਾ ਵਾਹਿਗੁਰੂ ਜੀ ਕੀ ਫਤਿਹ